ਇਹ ਹੜ੍ਹਾਂ ਮਾਰੇ ਪਿੰਡਾਂ ਦੇ ਲੋਕ DC ਦਫ਼ਤਰ ਦੇ ਅੱਗੇ ਆਣ ਬੈਠੇ ਨੇ। ਇੱਕ ਪਾਸੇ ਭਗਵੰਤ ਮਾਨ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਹੜ੍ਹਾਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਡਟ ਕੇ ਖੜੇ ਆ, ਲੋਕਾਂ ਨੂੰ ਬਹੁਤ ਸਹਾਇਤਾ ਦਿੱਤੀ ਹੈ, ਪਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਫਾਜ਼ਿਲਕਾ ਦੇ ਵਿੱਚ ਜਿੰਨੇ ਪਿੰਡ ਡੁੱਬੇ ਸੀ, ਇਹ ਸੈਂਕੜੇ ਲੋਕ ਪਿੰਡਾਂ ਦੇ ਹੜ੍ਹਾਂ ਦੇ ਮਾਰੇ ਹੋਏ DC ਦਫ਼ਤਰ ਦਾ ਘਿਰਾਓ ਕਰਕੇ ਬੈਠੇ ਨੇ ਔਰ ਇਹ ਕਈ ਸਾਰੀਆਂ ਵੱਡੀਆਂ ਮੰਗਾਂ ਲੈ ਕੇ ਆਏ ਨੇ, ਕਿਉਂਕਿ ਇਹਨਾਂ ਦੇ ਪਿੰਡ ਵੀ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਪਠਾਨਕੋਟ ਦੇ ਪਿੰਡਾਂ ਵਾਂਗ, ਸੁਲਤਾਨਪੁਰ ਲੋਧੀ ਦੇ ਪਿੰਡਾਂ ਵਾਂਗ ਇਹਨਾਂ ਦੇ ਪਿੰਡ ਵੀ ਪੂਰੀ ਤਰ੍ਹਾਂ ਹੜ੍ਹਾਂ ਦੇ ਵਿੱਚ ਡੁੱਬੇ, ਪਾਣੀ ਦੇ ਵਿੱਚ ਡੁੱਬੇ ਨੇ। ਔਰ ਤੁਸੀਂ ਦੇਖੋ DC ਦਫ਼ਤਰ ਫਾਜ਼ਿਲਕਾ ਸਾਹਮਣੇ ਹੈ ਔਰ ਇਹ ਸੈਂਕੜੇ ਲੋਕ ਜਿਹੜੇ ਨੇ ਇਹ ਘਿਰਾਓ ਕਰਕੇ ਬੈਠੇ ਨੇ। ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਪੰਜਾਬ ਸਟੂਡੈਂਟ ਯੂਨੀਅਨ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਦੇ ਵੱਲੋਂ ਇਹ ਜਿਹੜੇ ਚਾਰ ਜਥੇਬੰਦੀਆਂ ਵੱਲੋਂ ਇੱਥੇ ਇਹ ਸਾਰੇ ਔਰਤਾਂ ਮਰਦ ਆਏ ਨੇ। ਆਪਾਂ ਗੱਲ ਕਰਦੇ ਹਾਂ। ਬਾਈ ਜੀ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਹੜ੍ਹਾਂ ਦੇ ਵਿੱਚ ਅਸੀਂ ਲੋਕਾਂ ਦੀ ਬਹੁਤ ਮਦਦ ਕੀਤੀ ਹੈ, ਪਰ ਤੁਸੀਂ ਕਿਹੜੀਆਂ ਮੰਗਾਂ ਲੈ ਕੇ ਅੱਜ ਇੱਥੇ DC ਦਫ਼ਤਰ ਆਏ ਹੋ?
ਅਸੀਂ, ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅਸੀਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਅੱਜ ਫਾਜ਼ਿਲਕਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੀਆਂ ਮੰਗਾਂ ਲੈ ਕੇ ਬੈਠੇ ਹੈਗੇ ਆ।
ਜੀ
ਸਰਕਾਰ ਨੇ ਹਾਲੇ ਤੱਕ ਡੱਕਾ ਤੋੜ ਕੇ ਇਹਨਾਂ ਦੀ ਮਦਦ ਲਈ ਕੋਈ ਦੂਹਰਾ ਨਹੀਂ ਕੀਤਾ ਹੈਗਾ। ਇਸ ਕਰਕੇ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਇਹਨਾਂ ਦੇ ਫੌਰੀ ਜਿਹੜੀਆਂ ਕੁਝ ਮੰਗਾਂ ਦਾ ਹੱਲ ਹੋ ਸਕਦਾ, ਉਹਨਾਂ ਦਾ ਫੌਰੀ ਹੱਲ ਕੀਤਾ ਜਾਵੇ। ਜਿਹੜੀ ਹੋਰ ਇਹਨਾਂ ਦੇ ਲੋਕਾਂ ਦੇ ਜਿਹੜੇ ਮਾਰ ਪੈਂਦੀ ਹੈਗੀ, ਕਦੇ ਇਹਨਾਂ ਨੂੰ ਜੰਗਾਂ ਦੀ ਮਾਰ ਪੈਂਦੀ ਹੈਗੀ ਆ, ਕਦੇ ਇਹਨਾਂ ਨੂੰ ਹੜ੍ਹਾਂ ਦੀ ਮਾਰ ਪੈਂਦੀ ਹੈਗੀ ਆ। ਅਸੀਂ ਇੱਕ ਮੰਗ ਇਹ ਉਹਦੇ ਵਿੱਚ ਰੱਖੀ ਹੈਗੀ ਆ ਵੀ ਤਿੰਨ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੇ ਲੋਕ ਆਉਂਦੇ ਹੈਗੇ ਆ ਸਰਹੱਦ ਦੇ, ਉਹਨਾਂ ਨੂੰ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਕਿਸਾਨ ਹੋਵੇ, ਜੋ ਵੀ ਪਰਿਵਾਰ ਹੋਣ। ਇਹ ਮੰਗਾਂ ਦੇ ਹੱਲ ਲਈ ਅਸੀਂ ਇੱਥੇ ਆਏ ਹੈਗੇ ਆ। ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੀ ਇਹਨਾਂ ਦੀ ਮੁਆਵਜ਼ਾ ਨੀਤੀ ਆ, ਉਹ ਤਾਂ ਕਹਿੰਦੀ ਵੀ ਵੀਹ ਹਜ਼ਾਰ ਰੁਪਈਆ ਜਿਹੜਾ ਪ੍ਰਤੀ ਮਤਲਬ ਏਕੜ ਦਿੱਤਾ ਜਾਣਾ ਹੈਗਾ। ਅਸੀਂ ਇਹ ਸਮਝਦੇ ਹੈਗੇ ਆ ਵੀ ਪ੍ਰਤੀ ਏਕੜ ਵੀਹ ਹਜ਼ਾਰ ਵੀ ਨਹੀਂ ਦਿੱਤਾ ਜਾਣਾ, ਇਹ ਸੌ ਪਰਸੈਂਟ ਨੂੰ ਦੇਣਾ ਵੀਹ ਹਜ਼ਾਰ ਤੇ। ਪਰ ਇਹਨਾਂ ਦੀ ਨੀਤੀ ਦੇ ਵਿੱਚ ਇਹ ਮੰਨਦੇ ਨਹੀਂ ਹੈਗੇ। ਇਹ ਕਹਿੰਦੇ ਆ ਵੀ ਜੇ ਫਸਲ ਜਿਹੜੀ ਦਾਣਿਆਂ ਦੇ ਉੱਤੇ ਹੈਗੀ ਆ, ਸਾਨੂੰ ਇਹ ਖਦਸ਼ਾ ਹੈਗਾ, ਤਾਂ ਤਾਂ ਅਸੀਂ ਮਤਲਬ ਜਿਹੜਾ ਵੀਹ ਹਜ਼ਾਰ ਦੇਵਾਂਗੇ। ਜੇ ਪਝੱਤਰ ਪਰਸੈਂਟ ਨੁਕਸਾਨ ਹੋਇਆ, ਫਸਲ ਜਿਹੜੀ ਪ੍ਰੀ ਮੈਚੁਰ ਜਾਂ ਜਿਹੜੀ ਹਲੇ ਗੋਭੇ ਦੇ ਵਿੱਚ ਸੀਗੀ, ਤਾਂ ਉਹਨੂੰ ਇਹਨਾਂ ਨੇ ਜਿਹੜਾ ਦਸ ਹਜ਼ਾਰ ਰੁਪਈਆ ਪ੍ਰਤੀ ਏਕੜ ਦੇਣਾ ਹੈਗਾ। ਤੇ ਇਹਨਾਂ ਲੋਕਾਂ ਦਾ ਨੁਕਸਾਨ ਬਹੁਤ ਵੱਡਾ ਹੋਇਆ ਹੈਗਾ ਵੀ ਜਿਹੜੀਆਂ ਫਸਲਾਂ ਜ਼ਮੀਨਾਂ ਦੇ ਵਿੱਚ ਹਲੇ ਵੀ ਇਹਨਾਂ ਦੇ ਕੋਈ ਆਸ ਉਮੀਦ ਨਹੀਂ ਹੈਗੀ ਵੀ ਜਿਹੜੀ ਇਹਨਾਂ ਦੇ ਅਗਲੀ ਫਸਲ ਬੀਜੀ ਜਾ ਸਕੇ। ਤਾਂ ਇਹਨਾਂ ਲੋਕਾਂ ਦੇ ਦੁੱਖਾਂ ਦਰਦਾਂ ਦੇ ਹੱਲ ਲਈ ਠੋਸ ਜਿਹੜਾ ਹੱਲ ਕੱਢਿਆ ਜਾ ਸਕੇ, ਉਹਦੇ ਵਾਸਤੇ ਅਸੀਂ ਲਗਾਤਾਰ ਇੱਥੇ ਸੰਘਰਸ਼ ਕਰ ਰਹੇ ਹੈਗੇ।
ਹੂੰ ਆ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਆਏ ਹੋ ਜੀ ਤੇ ਕੀ ਮੰਗਾਂ ਨੇ ਇਸ ਅੱਜ ਦੇ ਤੁਹਾਡੇ DC ਦਫ਼ਤਰ ਦੇ ਘਿਰਾਓ ਦੀਆਂ?
ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਸੂਬਾ ਜਨਰਲ ਸਕੱਤਰ ਹਾਂ ਜੀ। ਤੇ ਅਸੀਂ ਅੱਜ ਹੜ੍ਹਾਂ ਨਾਲ ਜੋ ਨੁਕਸਾਨ ਹੋਇਆ ਹੈਗਾ ਉਹਦੀ ਭਰਪਾਈ ਕਰਵਾਉਣ ਲਈ ਤੇ ਹੜ੍ਹਾਂ ਦਾ ਜੋ ਪੱਕਾ ਹੱਲ ਹੋਵੇ ਕੋਈ, ਜਿਹਦੇ ਵਿੱਚ ਨਹਿਰੀ ਢਾਂਚਾ ਵਿਕਸਿਤ ਹੋਵੇ, ਆ ਜਿਹੜਾ ਬਾਰਿਸ਼ ਦੇ ਪਾਣੀਆਂ ਦੀ ਸਾਂਭ ਸੰਭਾਲ ਯਕੀਨੀ ਬਣਾਈ ਜਾਵੇ, ਸੇਮ ਨਾਲਿਆਂ ਦੀ ਸਫਾਈ ਹੋਵੇ, ਜਿਹੜੇ ਡੈਮਾਂ ਤੇ ਕੰਟਰੋਲ ਪੰਜਾਬ ਦਾ ਹੋਵੇ ਹਨਾ, ਤੇ ਇਸ ਤੋਂ ਇਲਾਵਾ ਜਿਹੜੀ ਮੁਆਵਜ਼ਾ ਨੀਤੀ ਹੈ ਜਿਹੜੀ ਉਹ ਪ੍ਰੋਪਰ ਸਹੀ ਢੰਗ ਨਾਲ ਹੋਵੇ, ਜਿੰਨਾ ਨੁਕਸਾਨ ਹੋਇਆ ਉਨੀ ਮੁਆਵਜ਼ਾ ਮਿਲੇ। ਇਸ ਗੱਲ ਨੂੰ ਲੈ ਕੇ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ, ਨਾਲ ਹੀ ਅਸੀਂ ਇਹ ਮੰਗ ਕਰ ਰਹੇ ਹਾਂ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੀ ਬਹੁਤ ਮਦਦ ਕੀਤੀ ਹੈ, ਕੇਂਦਰ ਸਰਕਾਰ ਵੀ ਕਹਿ ਰਹੀ ਹੈ ਵੀ ਅਸੀਂ ਸੈਂਕੜੇ ਕਰੋੜ ਰੁਪਈਆ ਜਾਰੀ ਕਰ ਦਿੱਤਾ ਹੈ, ਤੇ ਤੁਸੀਂ ਇੱਥੇ ਕਹਿ ਰਹੇ ਹੋ ਕਿ ਲੋਕਾਂ ਨੂੰ ਅਜੇ ਤੱਕ ਕੋਈ ਮਦਦ ਸਰਕਾਰ ਦੀ ਪਹੁੰਚੀ ਨਹੀਂ।
ਜੀ, ਕੇਂਦਰ ਸਰਕਾਰ ਸਿਰਫ ਐਲਾਨ ਕਰਕੇ ਗਈ ਹੈ, ਉਹਨਾਂ ਦਾ ਇੱਕ ਰੁਪਈਆ ਵੀ ਕਿਤੇ ਤੱਕ ਨਹੀਂ ਆਇਆਗਾ। ਦੂਸਰਾ ਪੰਜਾਬ ਸਰਕਾਰ ਪੰਜਾਬ ਸਰਕਾਰ ਜਦੋਂ ਪਿੰਡਾਂ 'ਚ ਜਾਣ ਦਾ ਵੇਲਾ ਸੀ, ਜਦੋਂ ਹੜ੍ਹ ਆਏ ਆ, ਤਾਂ ਭਗਵੰਤ ਮਾਨ ਸਾਹਿਬ ਬਿਮਾਰ ਹੋ ਕੇ ਹਸਪਤਾਲ ਭਰਤੀ ਹੋ ਜਾਂਦੇ ਆ ਜਾਣ ਬੁੱਝ ਕੇ ਬਹਾਨਾ ਬਣਾ ਕੇ, ਕਿਉਂਕਿ ਉਹਨਾਂ ਨੂੰ ਪਤਾ ਸੀ ਪਿੰਡਾਂ 'ਚ ਵਿਰੋਧ ਹੋਣਾ ਹੈਗਾ। ਉਹੀ ਭਗਵੰਤ ਮਾਨ ਜਦੋਂ ਇਹ ਕਹਿੰਦੇ ਸੀ ਕਿ ਅਸੀਂ ਗਰਦਾਵਰੀ ਬਾਅਦ 'ਚ ਤੇ ਮੁਆਵਜ਼ਾ ਪਹਿਲਾਂ ਦੇਵਾਂਗੇ, ਅੱਜ ਉਹ ਗੱਲ ਕਿਤੇ ਨਹੀਂ ਕਰਦੇਗੇ। ਅੱਜ ਉਹ ਕਹਿੰਦੇ ਗਰਦਾਵਰੀ ਹੋਊਗੀ ਹੋਈ, ਮੁਆਵਜ਼ਾ ਬਾਅਦ 'ਚ ਦੇਖਾਂਗੇ। ਘਰ ਡਿੱਗੇ ਦਾ ਮੁਆਵਜ਼ਾ ਹਜੇ ਤੱਕ ਵੀ ਇਹਨਾਂ ਨੇ ਘਰ ਡਿੱਗੇ ਦਾ ਕੋਈ ਸਰਵੇ ਨਹੀਂ ਕੀਤਾ ਹੈ ਹਨਾ, ਕੋਈ ਜਾਨਾਂ ਕਿੰਨੀ, ਪਸ਼ੂ ਕਿੰਨੇ ਰੁੜ ਗਏ, ਇਸ ਗੱਲ ਦਾ ਸਰਵੇ ਨਹੀਂ ਕੀਤਾ ਹੈ। ਇਹੀ ਸਰਕਾਰ ਜਿਹੜੀ ਕਹਿੰਦੀ ਸੀ ਭੇਡ ਬੱਕਰੀਆਂ ਦਾ ਮੁਆਵਜ਼ਾ ਦੇਵਾਂਗੇ, ਉਹ ਸਰਕਾਰ ਨੇ ਅੱਜ ਮਰੇ ਹੋਏ ਬੰਦਿਆਂ ਤੱਕ ਦਾ ਮੁਆਵਜ਼ਾ ਨਹੀਂ ਦਿੱਤਾ ਹੈ। ਤੇ ਇਹ ਸਰਕਾਰ ਤੋਂ ਅਸੀਂ ਜਿਹੜੀ ਉਹ ਉਮੀਦ ਛੱਡ ਚੁੱਕੇ ਹਾਂ। ਜਿਹੜੇ ਕਹਿੰਦੇ ਸੀ, ਤੁਸੀਂ ਦੇਖੋ ਐਮਐਲਏ ਸਾਹਿਬ ਵੀ ਇੱਥੇ ਜਿਹੜਾ ਮੰਤਰੀ ਕਈ ਘੁੰਮਦੇ ਰਹੇ, ਇਹਨਾਂ ਨੇ ਪਿਛਲੇ ਦਿਨੀ ਵਿਧਾਨ ਸਭਾ ਦਾ ਸੈਸ਼ਨ ਵੀ ਚਲਾਇਆ ਲੋਕਾਂ ਨੂੰ ਮੂਰਖ ਬਣਾਉਣ ਲਈ। ਵਿਧਾਨ ਸਭਾ ਦਾ ਸੈਸ਼ਨ ਚਲਾਉਂਦੇ ਆ, ਉਹਦੇ ਵਿੱਚ ਸਿਰਫ ਮਤੇ ਪਾਏ ਜਾਂਦੇ ਆ। ਮਤਿਆਂ ਨਾਲ ਪੰਜਾਬੀਆਂ ਦਾ ਜਿਹੜਾ ਹੜ੍ਹ ਪ੍ਰਭਾਵਿਤ ਲੋਕਾਂ ਦਾ ਢਿੱਡ ਨਹੀਂ ਭਰਨ ਵਾਲਾ। ਇਹਨਾਂ ਨੂੰ ਇੱਕ ਠੋਸ ਨੀਤੀ ਚਾਹੀਦੀ ਹੈ ਕਿ ਹੜ੍ਹਾਂ ਦਾ ਪੱਕਾ ਹੱਲ ਹੋਵੇ। ਉਹਦੇ ਲਈ ਕੋਈ ਠੋਸ ਨੀਤੀ ਉਸ ਪੂਰੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੋਈ ਨੀਤੀ ਬਣਾ ਕੇ ਨਹੀਂ ਉੱਠੇ ਹੈਗੇ, ਸਿਰਫ ਮਤੇ ਪਾ ਕੇ ਉੱਠ ਗਏ ਆ। ਤੇ ਉਸ ਤੋਂ ਬਾਅਦ ਫਿਰ ਪ- ਅਮਿਤ ਸ਼ਾਹ ਦੇ ਜਿਹੜਾ ਪੈਰਾਂ ਦੇ ਵਿੱਚ ਪੈਣ ਲਈ ਜੇ ਭਗਵੰਤ ਮਾਨ ਸਾਹਿਬ ਜਾਂਦੇ ਆ ਕਿ ਭਾਈ ਉਹਨਾਂ ਦੀ ਜੀ ਹਜ਼ੂਰੀ ਕਰੇ ਇਹ ਕਿਸੇ ਹਿਸਾਬ ਨਾਲ, ਲੈ ਕੇ ਉੱਥੋਂ ਵੀ ਕੁਝ ਨਹੀਂ ਆਏਗੇ। ਦੇਣਾ ਇਹਨਾਂ ਨੇ ਪਿੰ- ਪਿੰਡਾਂ ਵਿੱਚ ਵੀ ਕੁਝ ਨਹੀਂਗਾ। ਹਾਲਤ ਪਿਛਲੇ ਦੋ ਹਜ਼ਾਰ ਤੇਈ ਵਾਲੀ ਹੋਣੀ ਆ। ਪੰਦਰਾਂ ਹਜ਼ਾਰ ਰੁਪਏ ਮੁਆਵਜ਼ਾ ਤੈਅ ਹੋਇਆ ਸੀ, ਅਠਾਹਠ ਸੌ ਰੁਪਏ ਮਿਲਿਆ ਹੈਗਾ। ਦੋ ਹਜ਼ਾਰ ਤੇਈ ਦੇ ਵਿੱਚ ਇੱਕ ਘਰ ਡਿੱਗਿਆ, ਉਹਦਾ ਪੈਂਤੀ ਸੌ ਰੁਪਇਆ ਮੁਆਵਜ਼ਾ ਮਿਲਿਆ ਹੈਗਾ। ਇਹੀ ਹਾਲਤ ਸਾਨੂੰ ਲੱਗਦਾ ਅੱਜ ਵੀ ਹੋਣੀ ਹੈ ਜੇ ਅਸੀਂ ਨਾ ਬੋਲੇ ਤਾਂ। ਇਸ ਲਈ ਅੱਜ ਅਸੀਂ ਇਕੱਠੇ ਹੋ ਕੇ ਇਹ ਚੇਤਾਵਨੀ ਦੇਣ ਆਏ ਆ ਕਿ ਸਾਨੂੰ ਜਿਹੜਾ ਜਿੰਨਾ ਨੁਕਸਾਨ ਉਨੀ ਭਰਪਾਈ ਕਰਨੀ ਪੈਣੀ ਆ, ਨਹੀਂ ਤਾਂ ਅਸੀਂ ਕਰਵਾਵਾਂਗੇ।
ਔਰ ਦੂਜੇ ਪਾਸੇ ਜਿਹੜੀਆਂ ਦੂਜੀਆਂ ਵੱਡੀਆਂ ਵੋਟ ਪਾਰਟੀਆਂ ਨੇ, ਅ, ਸੁਖਬੀਰ ਬਾਦਲ ਸਾਹਿਬ ਹੈ, ਉਹ ਪਿੰਡਾਂ ਦੇ ਵਿੱਚ ਤੁਹਾਡੇ ਇੱਥੇ ਆ ਕੇ ਪੈਸੇ ਵੰਡਦੇ ਫਿਰਦੇ ਆ। ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਤਾਂ ਲੋਕਾਂ ਲਈ ਕੁਝ ਨਹੀਂ ਕਰ ਰਹੀ, ਪਰ ਕੀ ਫਿਰ ਅਕਾਲੀ ਦਲ ਸੁਖਬੀਰ ਬਾਦਲ ਹੋਰੀ ਬਹੁਤ ਫਾਇਦਾ ਕਰ ਰਹੇ ਆ?
ਨਹੀਂ ਜੀ ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜੀ ਸਾਰੀਆਂ ਸਰਕਾਰਾਂ, ਜਿਵੇਂ ਅਸੀਂ ਇੱਕ ਪਹਿਲੇ ਇੱਕ ਮੰਗ ਰੱਖੀ ਕੱਚੀਆਂ ਜ਼ਮੀਨਾਂ ਪੱਕੀਆਂ ਕਰੋ, ਇੱਧਰ ਬਾਰਡਰ ਤੇ ਸਾਰੀਆਂ ਜ਼ਮੀਨਾਂ ਕੱਚੀਆਂ ਹੈਗੀਆਂ, ਮਾਲਕੀ ਨਹੀਂ ਹੈ। ਉਹ ਕੱਚੀਆਂ ਜ਼ਮੀਨਾਂ ਕਾਂਗਰਸ ਸਰਕਾਰ ਨੇ ਕੀਤੀਆਂ ਹੈਗੀਆਂ, ਭਾਜਪਾ ਦੀ ਸਰਕਾਰ ਹੀ ਆ ਕੇਂਦਰ ਦੇ ਵਿੱਚ। ਇੱਥੇ ਜੈਨੀ ਹਰੀ ਤੁਰੇ ਫਿਰਦੇ ਆ ਹਨਾ, ਕਦੇ ਕੋਈ ਉਹਨਾਂ ਦਾ ਰਵਨੀਤ ਬਿੱਟੂ ਟ੍ਰੇਨ ਤੋਂ ਉਤਰ ਕੇ ਸਟੇਸ਼ਨ ਤੋਂ ਹੀ ਮੁੜ ਜਾਂਦੇ ਆ ਸਿਰਫ ਦੌਰਾ ਕਰਨ ਲਈ। ਇਹ ਸਾਰੇ ਹੀ ਇੱਕੋ ਤਰ੍ਹਾਂ ਦੇ ਆ, ਸਿਰਫ ਕੁਝ ਪੈਸੇ ਦੇ ਦੇ ਨੇ, ਪੰਜ ਹਜ਼ਾਰ ਦਸ ਹਜ਼ਾਰ ਰੁਪਇਆ ਸਿਰਫ ਵਾਹ ਵਾਹ ਖੱਟਦੇ ਆ। ਅਸਲ ਦੇ ਵਿੱਚ।
ਫੇਰ ਮੈਂ ਦੁਹਰਾ ਰਿਹਾ ਕਿ ਪੰਜ ਹਜ਼ਾਰ ਦਸ ਹਜ਼ਾਰ ਨਾਲ ਹੱਲ ਨਹੀਂ ਹੈ, ਮੁਆਵਜ਼ਾ ਦੇ ਕੇ ਇਕੱਲਾ ਹੱਲ ਨਹੀਂ ਹੈ। ਸਾਡੇ ਹੜ੍ਹਾਂ ਵਾਲੀ ਸਥਿਤੀ ਪੈਦਾ ਹੀ ਨਾ ਹੋਵੇ, ਸਾਨੂੰ ਇਹ ਮੁਆਵਜ਼ਾ ਦੇਣਾ ਹੀ ਨਾ ਪਵੇ, ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਨਹਿਰੀ ਢਾਂਚਾ ਵਿਕਸਿਤ ਹੋਵੇ, ਅਸੀਂ ਚਾਹੁੰਦੇ ਹਾਂ ਡੈਮ ਸੇਫਟੀ ਐਕਟ ਰੱਦ ਹੋਵੇ, ਡੈਮਾਂ ਤੇ ਕੰਟਰੋਲ ਪੰਜਾਬ ਦਾ ਹੋਵੇ, ਪਾਣੀਆਂ ਦੀ ਵੰਡ ਰਿਪੇਰੀਅਨ ਸਿਧਾਂਤ ਮੁਤਾਬਕ ਹੋਵੇ। ਇਹ ਸਾਰੀਆਂ ਪਾਰਟੀਆਂ ਦੀ ਇਹਨਾਂ ਮਾਮਲਿਆਂ 'ਚ ਇੱਕੋ ਤਰ੍ਹਾਂ ਦੀ ਸਮਝ ਆ। ਇਹ
ਪਰ ਜਿੱਦਾਂ ਜਿੱਦਾਂ ਸੁਖਬੀਰ ਬਾਦਲ ਪੈਸੇ ਵੰਡਦੇ ਫਿਰਦੇ ਆ, ਫਿਰ ਉਹ ਪੈਸੇ ਕਿਉਂ ਵੰਡ ਰਹੇ ਆ, ਇਹਦਾ ਕੀ ਸਮਝਦੇ ਹੋ?
ਜੀ, ਪੈਸੇ ਸਿਰਫ ਲੋਕਾਂ ਦੀ ਜਿਹੜੀ ਗਰੀਬੀ ਕਾਰਨ ਤੇ ਸਮਝ ਘੱਟ ਹੋਣ ਕਾਰਨ ਲੋਕਾਂ ਲੱਗਦਾ ਸ਼ਾਇਦ ਇਹ ਸਾਡਾ ਭਲਾ ਹੋ ਗਿਆ, ਦੋ ਹਜ਼ਾਰ ਰੁਪਏ ਆ ਗਏ ਆ ਸਾਡੇ ਕੋਲੇ, ਪਰ ਜਿੱਡਾ ਨੁਕਸਾਨ ਹੋਇਆ ਉਹਨਾਂ ਲੋਕਾਂ ਦਾ, ਉਹ ਨੁਕਸਾਨ ਦੀ ਭਰਪਾਈ ਸੁਖਬੀਰ ਬਾਦਲ ਜੀ ਪੰਜ ਪੰਜ ਹਜ਼ਾਰ ਰੁਪਇਆ ਦੇ ਕੇ ਨਹੀਂ ਕਰ ਸਕਦੇ।
ਮਤਲਬ ਸੁਖਬੀਰ ਬਾਦਲ ਉਹਨਾਂ ਨੂੰ ਐ ਲੱਗਦਾ ਵੀ ਜੇ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਲਾ ਕੇ ਗੱਦੀ ਹੱਥ ਆਉਂਦੀ ਆ ਤਾਂ ਫਿਰ ਮਾਮਲਾ ਸਸਤਾ।
ਜੀ ਬਿਲਕੁਲ, ਚਲੋ ਇਹ ਪੰਜਾਹ ਸੱਠ ਹਜ਼ਾਰ ਕਰੋੜ ਵੀ ਨਹੀਂ ਲਾਉਣਾਗਾ, ਤੁਸੀਂ ਤਾਂ ਜ਼ਿਆਦਾ ਹੀ ਕਹਿ ਦਿੱਤਾ।
ਹਜ਼ਾਰ ਕਰੋੜ ਨਹੀਂ, ਮੈਂ ਪੰਜਾਹ ਸੱਠ ਕਰੋੜ ਕਿਹਾ।
ਹਾਂ, ਪੰਜਾਹ ਸੱਠ ਕਰੋੜ ਦੇ ਵਿੱਚੋਂ ਵੀ ਇਹਨਾਂ ਨੇ ਜਿਹੜਾ ਉਹ ਆਪਦੇ ਪ੍ਰਚਾਰ ਤੇ ਵੱਧ ਲਾਉਣਾ ਹੈਗਾ, ਲੋਕਾਂ ਤੱਕ ਉਹਦੇ ਵਿੱਚ ਵੀ ਦਿਖਾਵੇ ਵਜੋਂ ਹੀ ਕੁਛ ਚੀਜ਼ਾਂ ਪਹੁੰਚਣੀਆਂ। ਉਹ ਗੱਲ ਗੱਲ ਉਨੀ ਹੋਈ ਹੈ।
ਉਹਨੇ ਗੱਡੀਆਂ 'ਚ ਤੇਲ ਪਾਣੇ ਨੇ, ਸਾਨੂੰ ਪੈਸੇ ਨਹੀਂ ਦੇਣੇ।
ਕਿ ਨਹੀਂ? ਕਿ ਨਹੀਂ?
ਬਾਦਲ ਸਿੰਘ ਨੇ।
ਅੱਛਾ,
ਉਹਨੇ ਗੱਡੀਆਂ 'ਚ ਤੇਲ ਪਾਣੇ ਨੇ, ਸਾਨੂੰ ਪੈਸਾ ਨਹੀਂ ਉਹਨੇ ਦੇਣਾ।
ਹੂੰ, ਠੀਕ ਹੈ। ਹਾਂਜੀ ਬਾਪੂ ਜੀ, ਕਿਵੇਂ ਕਿੰਨੀ ਕੁ ਮਦਦ ਇੱਥੇ ਲੋਕਾਂ ਦੀ ਸਰਕਾਰ ਨੇ ਕੀਤੀ ਹੈ ਕਿ ਲੋਕ ਵਿਚਾਰੇ ਤੰਗ ਹੀ ਆ?
ਇੱਥੇ ਜੀ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਡੀ ਨਰਿੰਦਰਪਾਲ ਜਿਵੇਂ ਸੋਨਾ ਨੇ ਸਾਡੇ ਵਿਧਾਇਕ ਫਾਜ਼ਿਲਕਾ ਦੇ, ਇੱਕ ਅੱਧੀ ਵਾਰੀ ਗਏ ਨੇ ਸਿਰਫ ਨਿੱਕਰ 'ਚ ਬੇੜੀ ਤੇ ਵੀ ਫੋਟੋ ਕਰਾਣੀ ਵੀ ਮੈਂ ਬਹੁਤ ਇਹਨਾਂ ਦਾ ਹਮਦਰਦੀ ਹਾਂ ਹਠਾੜ ਦੇ ਲੋਕਾਂ ਦਾ, ਕਿ ਜਿਹੜੇ ਸਾਡੇ ਦਸ ਬਾਰਾਂ ਪਿੰਡ ਨੇ ਜਾ ਕੇ ਇਹਨਾਂ ਦੇ ਵਿੱਚ ਇੱਕ ਵਾਰ ਵੀ ਕੋਈ ਕਿਲੋ ਕਿਲੋ ਜਾਂ ਅੱਧਾ ਪਾਈਆ ਅੱਧ ਪਾ ਸੌ ਗ੍ਰਾਮ ਤਿੱਕਣ ਪੱਤੀ ਤਿੱਕਣ ਜਾਂ ਖੰਡ ਤਿੱਕਣ ਦਿੱਤੀ ਏ, ਕੋਈ ਐਡਾ ਇਹਨਾਂ ਠੋਸ ਕਦਮ ਨਹੀਂ ਚੱਕਿਆ ਸਰਕਾਰ ਦਾ ਜਿਵੇਂ ਹੱਕ ਹਕੂਕ ਕਿਸਾਨਾਂ ਦੇ ਬਣਦਾ ਸੀ।
ਜੀ ਬਾਈ ਜੀ, ਕੀ ਕਹੋਗੇ ਤੁਸੀਂ, ਅੱਜ ਤੁਸੀਂ ਡੀਸੀ ਦਫ਼ਤਰ ਦੇ ਅੱਗੇ ਸੈਂਕੜੇ ਲੋਕ, ਔਰਤਾਂ, ਮਰਦ ਆ ਕੇ ਬੈਠੇ ਹੋ, ਪ੍ਰਸ਼ਾਸਨ ਦਾ ਕੀ ਰਵੱਈਆ ਹੈ?
ਪ੍ਰਸ਼ਾਸਨ ਦਾ ਰਵੱਈਆ ਵੇਖੋ, ਜਿਵੇਂ ਅੱਗੇ ਪਹਿਲਾਂ ਦੱਸ ਚੁੱਕਿਆ ਵੀ ਇੱਥੋਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ, ਇਹਨੇ ਕੁਝ ਦਿਨ ਪਹਿਲਾਂ ਹੀ ਲਮੋਚੜ ਤੋਂ ਇੱਕ ਮੁੰਡਿਆ ਮੁੰਡਾ ਜਿਹੜਾ ਚੱਕ ਕੇ, ਜਿਹੜਾ ਵਿਚਾਰਾ ਜਿੰਦਾ ਪਿਓ ਸਿਰ ਤੇ ਨਹੀਂਗਾ, ਤੇ ਉਹਨੂੰ ਚੱਕ ਕੇ ਤੇ ਉਹਨੂੰ ਕੁੱਟ-ਕੁੱਟ ਕੇ ਰਾਤ ਨੂੰ ਮਾਰਤਾ, ਤੇ ਪਰਚਾ ਕਰਾਉਣ ਲਈ ਵੇਖ ਲਓ ਪਰਚਾ ਧਰਨਾ ਲਾਉਣੇ ਪਏ। ਤੇ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਤੁਹਾਨੂੰ ਦੱਸ ਦਈਏ, ਇੱਥੋਂ ਦੀ ਜਿਹੜੀ ਡੀਸੀ ਹੈ, ਜਦੋਂ ਹੜ੍ਹ ਆਏ ਸੀ ਉੱਥੇ ਪਿੰਡ ਦੋਨਾਂ ਤੇਜਾ ਰੇਲਾ ਜਾ ਕੇ ਇਹ ਕਹਿੰਦੀ ਹੈ ਵੀ ਇਹ ਬੰਦੇ, ਇਹ ਲੋਕ ਤਾਂ ਬੈਠੇ ਦਰਿਆ ਵਿੱਚ ਨੇ, ਇਹਨਾਂ ਡੁੱਬਣਾ ਹੀ ਹੈ। ਤੇ ਤੁਸੀਂ ਇਹ ਵੇਖ ਲਓ ਵੀ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਸੋਚ ਰੱਖਦਾ ਇਹਨਾਂ ਲੋਕਾਂ ਵਾਸਤੇ। ਉਹਨੂੰ ਪ੍ਰਸ਼ਾਸਨ ਨੂੰ ਇਹ ਲੱਗਦਾ ਹੈ ਵੀ ਇਹ ਲੋਕ ਤਾਂ ਹੈ ਹੀ ਪਿਛੜੇ ਹੋਏ ਤੇ ਇਹਨਾਂ ਨੂੰ ਪਛੜਾ ਹੀ ਰੱਖਿਆ ਜਾਵੇ। ਤੇ ਮੇਰੇ ਅੱਖੇ ਵੇਖੀ ਦੀ ਗੱਲ ਹੈ, ਜ- ਜਿਸ ਦੌਰਾਨ ਇੱਥੇ ਹੜ੍ਹ ਆਏ ਸੀ, ਅਸੀਂ ਉਸ ਦੌਰਾਨ ਇੱਥੇ ਲੋਕਾਂ ਦੀ ਮਦਦ ਕਰਨ ਲਈ ਕਾਵਾਂ ਵਾਲੀ ਪੱਤਣ ਤੇ ਸੀ ਤੇ ਉੱਥੇ ਰਾਸ਼ਨ ਦੀ ਟਰਾਲੀਆਂ ਜਿਹੜੀਆਂ ਆਮ ਲੋਕਾਂ ਨੇ ਲੋਕਾਂ ਦੀ ਮਦਦ ਕਰਨ ਵਾਸਤੇ ਅੱਗੇ ਆਏ ਆ ਤੇ ਭਾਈਚਾਰਾ ਵਿਖਾਇਆ, ਉਹਨਾਂ ਨੂੰ ਪਿੱਛੇ ਕਰਕੇ, ਸ਼ਾਮ ਦਾ ਟਾਈਮ ਸੀ ਤੇ ਉਹਨਾਂ ਨੂੰ ਪਿੱਛੇ ਕਰਕੇ ਡੀਸੀ ਮੈਡਮ ਦੀਆਂ ਅਠਾਰਾਂ ਗੱਡੀਆਂ, ਉਹ ਕਹਿੰਦੇ ਜੀ ਬੰਨ ਟੁੱਟਣ ਵਾਲਾ ਹੈ, ਇੱਥੇ ਹੜ੍ਹ ਆ ਸਕਦਾ, ਜਲਦੀ ਤੋਂ ਜਲਦੀ ਪਿੱਛੇ ਹਟ ਜਾਓ। ਉਹ ਵੇਖ ਲਓ ਕਿੰਨਾ ਗੁੰਮਰਾਹ ਕਰਕੇ ਸਾਰੀ ਰਾਸ਼ਨ ਦੀ ਗੱਡੀਆਂ ਨੂੰ ਪਿੱਛੇ ਕਰਤਾ, ਉਹਨਾਂ ਨੂੰ ਭੇਜਤਾ ਜਿਹੜੀ ਪੰਦਰਾਂ ਪੰਦਰਾਂ ਸੌ ਕਿਲੋਮੀਟਰ ਤੋਂ ਆਈਆਂ ਸੀ। ਤੇ ਡੀਸੀ ਮੈਡਮ ਉੱਥੇ ਜਾਂਦੀ ਆ ਤੇ ਉਹ ਕਹਿੰਦੀ ਆ ਵੀ ਇੱਥੇ ਉਹ- ਉਹਨਾਂ ਦੀ ਲਾਸਟ ਤੇ ਗੱਡੀ ਖੜੀ ਹੁੰਦੀ ਸਤਾਰਵੀਂ ਅਠਾਰਵੀਂ, ਉਹਦੇ ਵਿੱਚ ਕੁਰਕੁਰੇ ਤੇ ਬਿਸਕੁਟ ਹੁੰਦੇ ਆ ਤੇ ਬੰਨ ਤੇ ਕਿਸੇ ਦੋ ਬੱਚ- ਦੋ ਤਿੰਨ ਬੱਚਿਆਂ ਨੂੰ ਦੇ ਕੇ ਆ ਜਾਂਦੇ ਆ। ਤੁਸੀਂ ਇਹ ਵੇਖ ਲਓ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ, ਇਹਨਾਂ ਦੇ ਲਈ ਇਹਨਾਂ ਲੋਕਾਂ ਵਾਸਤੇ ਸੋਚ ਕਿਸ ਤਰ੍ਹਾਂ ਦੀ ਗਈ ਹੈ। ਤੁਸੀਂ ਇਹ ਵੇਖੋ ਅੱਜ ਵੀ ਜਿਹੜਾ ਪ੍ਰਸ਼ਾਸਨ ਹੈਗਾ, ਪ੍ਰਸ਼ਾਸਨ ਸਵੇਰ ਤੋਂ ਅਸੀਂ ਜਦੋਂ ਤੋਂ ਆਏ ਆ ਕਦੇ ਕਿਸ ਤਰ੍ਹਾਂ ਦੀ ਇਨਕੁਆਇਰੀ ਕਰਦਾ ਹੈ, ਕਦੇ ਕੀ ਗੱਲ ਪੁੱਛਦਾ ਹੈ, ਕਦੇ ਕੀ ਗੱਲ ਪੁੱਛਦਾ ਹੈ ਜੀ।
ਹੂੰ, ਠੀਕ ਹੈ। ਦੇਖੋ, ਇਹ ਵੀਰ ਹੋਰੀ ਕਹਿੰਦੇ ਆ ਕਿ ਲੋਕ ਆਪਣੀਆਂ ਦਰਦ ਤੇ ਮੰਗਾਂ ਲੈ ਕੇ ਆਉਂਦੇ ਆ ਤੇ ਸਰਕਾਰ ਪਰਚੇ ਕਰਕੇ ਮੋੜ ਦਿੰਦੀ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ। ਹਾਂਜੀ ਬਾਈ ਜੀ, ਤੁਸੀਂ ਅੱਜ ਡੀਸੀ ਦਫ਼ਤਰ ਦਾ ਘਿਰਾਓ ਕਰਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੇ ਜੀ, ਇੱਕ ਐਕਟ ਬਣਿਆ ਸੀ ਹਾਈ ਕੋਰਟ ਦੇ ਵਿੱਚ, ਸਰਕਾਰ ਨੇ ਬਣਾਇਆ ਸੀ, ਜਿਹੜਾ ਬਾਰਾਂ ਸਾਲ ਜ਼ਮੀਨ ਨੂੰ ਵਾਹ ਲੈਂਦਾ ਹੈ ਉਹ ਜ਼ਮੀਨ ਦਾ ਮਾਲਕ ਬਣ ਜਾਂਦਾ ਹੈ। ਪਰ ਅੱਜ ਸਾਨੂੰ ਸੱਤਰ ਸਾਲ ਹੋ ਗਏ ਜ਼ਮੀਨ ਵਾਹੁੰਦੇ ਨੂੰ, ਪਰ ਸਾਨੂੰ ਮਾਲਕ ਦਾ ਕੀ ਹੈ? ਸਾਨੂੰ ਜ਼ਮੀਨਾਂ ਜਿਹੜੇ ਪੱਕੀਆਂ ਕਰਨ ਦੀ ਬਜਾਏ ਸਾਨੂੰ ਉਜਾੜਨ ਦੇ ਮੰਨ ਲਓ ਤੁਲੀ ਹੋਈ ਸਰਕਾਰ। ਮੰਨ ਲਓ ਵੀ ਸ- ਅਸੀਂ ਇੱਕ ਸਾਡੇ ਬਜ਼ੁਰਗਾਂ ਨੇ ਇੰਨੀ ਔਖੀ ਜ਼ਮੀਨ ਨੂੰ ਆਬਾਦ ਕੀਤਾ, ਹੜ੍ਹਾਂ ਦੀ ਮਾਰ ਖਾਧੀ, ਜੰਗ ਦੀ ਮਾਰ ਖਾਧੀਆਂ, ਕਈ ਤਰ੍ਹਾਂ ਦੇ ਮੰਨ ਲਓ ਮੁਸ਼ਕਲਾਂ ਸਹਿ ਕੇ ਸਾਡੇ ਬਜ਼ੁਰਗ- ਬਜ਼ੁਰਗਾਂ ਨੇ ਜ਼ਮੀਨਾਂ ਨੂੰ ਆਬਾਦ ਕੀਤਾ, ਸਾਡਾ ਜੰਗਲ ਨੂੰ ਮੰਨ ਲਓ ਆਬਾਦ ਕੀਤਾ। ਉਹ ਜੰਗਲ ਨੂੰ ਸਾਨੂੰ ਆਬਾਦ ਕਰਨ ਦਾ ਸਾਨੂੰ ਸਰਕਾਰ ਨੂੰ ਸਗੋਂ ਮੁਆਵਜ਼ਾ ਦੇਣਾ ਚਾਹੀਦਾ, ਨਾ ਕਿ ਸਾਨੂੰ ਉੱਥੋਂ ਉਠਾਉਣਾ ਚਾਹੀਦਾ। ਸਾਡੇ ਸਗੋਂ ਜਿਹੜੇ ਮਾਲਕੀ ਹੱਕੀ ਨੇ ਉਹਨਾਂ ਹੱਕਾਂ ਨੂੰ ਖੋਹ ਰਹੇ ਨੇ। ਉਹ ਹੱਕ ਕਿਉਂ ਖੋਹ ਰਹੇ ਨੇ? ਕਿਉਂਕਿ ਜ਼ਮੀਨ ਦੋ ਹਜ਼ਾਰ ਸੱਤ ਦੇ ਵਿੱਚ ਪੱਕੀ ਹੋ ਗਈ ਸੀ, ਉਹ ਪੱਕੀ ਨੂੰ ਇਹਨਾਂ ਸਰ- ਸੈਂਟਰ ਸਰਕਾਰ ਨੇ ਕੱਚਾ ਕਰਤਾ, ਕਿਉਂਕਿ ਸਾਡੀ ਪੰਜਾਬ ਸਰਕਾਰ ਨੇ ਉਸ ਦੀ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਕਰਦੀ ਤਾਂ ਅੱਜ ਸਾਡੇ ਨਾਲ ਉਹ ਜ਼ਮੀਨ ਸਾਡੇ ਨਾਂ ਹੁੰਦੀ। ਉਹ ਸਾਡੇ ਕੋਲ ਪੈਸਾ ਮੁਆਵਜ਼ਾ ਦੇਣ ਦੀ ਬਜਾਏ ਸਾਡੇ ਕੋਲ ਜ਼ਮੀਨਾਂ ਨੂੰ ਸਗੋਂ ਖੋਹ ਰਹੇ ਨੇ। ਇਹ ਮੈਂ ਕਹਿਣਾ ਚਾਹਨਾ ਵੀ ਸਰਕਾਰ ਚਾਹੀਦੀ ਹੈ ਵੀ ਜ਼ਮੀਨ ਜਿਹੜੀ ਸਾਡੀ
ਉੱਨੀ ਸੌ ਇਕਾਹਠ ਬਾੜ ਦੇ ਵਿੱਚ ਇਹ ਸਾਨੂੰ ਭੂਮੀ ਦਾਨ ਇੰਦਰਾ ਸਰਕਾਰ ਨੇ ਕੀਤੀ ਸੀ, ਪੰਜ ਕਿਲੇ ਅਤਾੜ ਕੀਤੀ ਸੀ, ਪੰਜ ਅਠਾੜ ਕੀਤੀ ਸੀ। ਤੇ ਜੋ ਕਿ ਜੰਗਲ ਬੀਆਬਾਨ ਸੀ, ਉਧਰ ਕੋਈ ਵੀ ਜਾਨਵਰ ਰਹਿੰਦੇ ਸੀ ਸਿਰਫ ਸਿਰਾਂ ਤੱਕ। ਇਹ ਜੇਕਰ ਨਾ ਕਰਦੇ ਆਬਾਦ ਤੇ ਇੱਥੇ ਫਾਜ਼ਿਲਕਾ ਤਿੱਕਣ ਸੂਰ ਤੇ ਜਾਨਵਰ ਹੀ ਰਹਿਣੇ ਸੀ, ਇੱਥੇ ਕੋਈ ਆਬਾਦ ਨਹੀਂ ਹੋਣੀ ਸੀ।
ਜਾਨਵਰ ਹੀ ਰਹਿਣੇ।
ਜੋ ਕਿ ਅਸੀਂ ਪੱਟ ਕੇ ਸਾਡੇ ਪਿਓ ਦਾਦਿਆਂ ਆਬਾਦ ਕੀਤੀ, ਇਕਾਹਠ ਪਾੜ ਤੋਂ ਸਾਨੂੰ ਅਲਾਟਮੈਂਟ ਹੋਈ ਵੀ। ਇਹ ਕੋਈ ਸਾਡੀ ਹੈਗੀ ਨਹੀਂ ਐਵੇਂ ਹੈਗੀ, ਜੋ ਕਿ ਜਿਹੜੇ ਅੱਜ ਉਹਨੂੰ ਲਿਖਿਆ ਖੜਾ ਪਰਮਿਸ਼ਨ ਗਵਰਨਮੈਂਟ, ਅਸਾਂ ਲਗਾਨ ਭਰਿਆ ਔਰ ਕਿਸ਼ਤ ਭਰੀਏ ਦੋ ਹਜ਼ਾਰ ਸੱਤ। ਰੋਲਾ ਕਿੱਧਰ ਦਾ?
ਪਿੱਛੇ ਮੁਹਾਲੀ ਦਾ, ਚੰਡੀਗੜ੍ਹ ਦੀ ਜ਼ਮੀਨ ਦਾ ਤੇ ਚੁੱਕ ਤੇ ਹ- ਸੁਪਰੀਮ ਕੋਰਟ ਨੇ ਸਾਡੀ ਨਾਲ ਕੱਚੀ ਕਰਤੀ। ਇਹਨੂੰ ਗਹਿਰਾਈ ਨਾਲ ਵੇਖਿਆ ਜਾਵੇ ਔਰ ਜਾਂਚ ਪੜਤਾਲ ਕਰਦੇ ਜਿਹੜੀ ਮਾਲਕੀ ਮਾਲਕੀ ਕੀਤੀ ਜਾਵੇ, ਜਿਹੜੀ ਕੱਚੀਆਂ ਕੱਚੀਆਂ ਨੂੰ ਵੀ ਕੀਤਾ ਜਾਵੇ, ਜੋ ਕਿ ਛੱਪੜ ਦੀ ਏ ਜਾਂ ਸੈਂਟਰ ਸਰਕਾਰ ਦੀ ਏ, ਜਿਹੜੀ ਨਜਾਇਜ਼ ਬਣੀ ਹੋਈ ਏ, ਉਹ ਬੇਸ਼ੱਕ ਕੱਚੀ ਕੀਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਕੱਚੀਆਂ ਨੂੰ ਵੀ ਮੰਨ ਲਓ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜਦੋਂ ਅਸੀਂ ਸਰਕਾਰ ਨੂੰ ਪੈਸਾ ਦੇ ਚੁੱਕੇ ਹਾਂ, ਮੰਨ ਲਓ ਬਾਰਾਂ ਹਜ਼ਾਰ ਰੁਪਇਆ ਵੀ ਦੇ ਚੁੱਕੇ ਹਾਂ, ਤੇ ਫਿਰ ਵੀ ਉਸ ਨੂੰ ਕੱਚੀ ਕਿਉਂ ਕੀਤਾ ਗਿਆ? ਵੀ ਜੇ ਕ- ਮਤਲਬ ਕੱਚਾ ਕਰਨਾ ਹੀ ਸੀ ਤੁਸੀਂ ਪਰ ਪੱਕੀਆਂ ਨਹੀਂ ਕਰਦੇ। ਜੇ ਪ- ਹੁਣ ਸਾਡੇ ਇਸ ਵਕਤ ਦੀ ਸਰਕਾਰ ਦੀਆਂ ਜਿਹੜੇ ਕੱਚੀਆਂ ਜ਼ਮੀਨਾਂ ਪਈਆਂ ਨੇ, ਉਹ ਸਾਡਾ ਸਾਨੂੰ ਸੱਤਰ ਸਾਲ ਹੋ ਗਏ ਲਗਾਤਾਰ ਵਾਹੁੰਦੇ ਨੂੰ। ਅਸੀਂ ਆਬਾਦ ਕਰਨ ਤੋਂ ਬਾਅਦ ਵੀ ਅਸੀਂ ਹਾਲੇ ਤੱਕ ਉਹਦੇ ਮਾਲਕ ਦੇ ਮਾਲਕ ਨਹੀਂ ਬਣੇ। ਕਿਉਂ ਨਹੀਂ ਬਣੇ ਮਾਲਕ? ਅਸੀਂ ਮੰਨ ਲਓ ਉਹ ਜ਼ਮੀਨ ਨਹੀਂ ਵਾਹੁੰਦੇ ਜਾਂ ਉਹਨੂੰ ਪਾਣੀ ਨਹੀਂ ਲਾਉਂਦੇ ਜਾਂ ਉਹਨੂੰ ਆਬਾਦ ਨਹੀਂ ਕੀਤਾ। ਜੇ ਅਸੀਂ ਆਬਾਦ ਕੀਤਾ ਤਾਂ ਸਾਨੂੰ ਉਹਦਾ ਮਾਲਕ ਬਣਾਇਆ ਜਾਵੇ।
ਜੀ।
ਹਾਂਜੀ।
ਗੱਲ ਸੁਣੋ ਸਰ, ਮੈਂ ਪਾਰ ਪਾਰੂ ਆਇਆ ਆਪਣੀ ਪੋਲ ਤੇ ਜਿਹੜੀ ਛੱਡੀ ਵੀ ਨਾ ਪੁਲਿਸ, ਮੈਂ ਪਾਰੂ ਆਇਆ ਐਡਾ ਐਡਾ ਪਾਣੀ ਠੇਲ ਤੇ ਮਸੇ ਲੰਘ ਤੇ ਆਇਆ।
ਅੱਜ
ਨਹੀਂ, ਉਸ ਟਾਈਮ ਜਿਸ ਟਾਈਮ ਪਾਣੀ ਸੀ, ਮੈਨੂੰ ਕੁੱਤੇ ਨੇ ਵੱਢ ਲਿਆ। ਫੋਕਲ ਪੁਆਇੰਟ ਸਾਡਾ ਹੈਗਾ ਪਿੰਡ ਦੇ ਵਿੱਚ, ਉਹ ਤੇ ਮੈਨੂੰ ਕੁੱਤਿਆਂ ਨੇ ਵੱਢ ਲਿਆ। ਤੇ ਆਹ ਵੇਖ ਲਓ ਭਾਵੇਂ, ਕੁ- ਕੁੱਤਿਆਂ ਨੇ ਮੈਨੂੰ ਵੱਢ ਲਿਆ ਤੇ ਮੈਂ ਆਇਆ ਮੈਂ ਆਇਆ ਚੱਲ ਕੇ, ਤੇ ਫਿਰ ਮੈਂ ਐਂਬੂਲੈਂਸ ਮੰਗਦਾ ਸੀ ਭਈ ਮੈਨੂੰ ਐਂਬੂਲੈਂਸ ਤੇ ਲੈ ਚਲੋ ਕਿ ਸਰਕਾਰੀ ਟੀਕੇ ਟੂਕੇ ਮੈਂ ਲਵਾ ਲਵਾਂ। ਤੇ ਮੇਰਾ ਖੂਨ ਹੀ ਸਾਰਾ ਚੱਲਦਾ ਹੀ ਆਇਆ। ਮੈਂ ਕੱਲੀ ਪੱਟੀ ਐਵੇਂ ਪ੍ਰੋਬਲਮ ਪੱਟੀ ਜਿਹੀ ਕੀਤੀ ਵੇ ਸੀ। ਉਹ ਤੇ ਮੈਂ ਆਇਆ, ਉਹਨਾਂ ਕੀ ਕੀਤਾ, ਜਿਹੜੇ ਉਹ ਛੱਡੇ ਵੇ ਸੀ ਦੋ ਤਿੰਨ ਪੁਲਿਸ ਵਾਲੇ, ਉਹਨਾਂ ਉਹਨਾਂ ਮੈਨੂੰ ਲੈ ਲਿਆ ਚੱਕ, ਉੱਥੋਂ ਹੀ ਲਿਆ ਤੇ ਥਾਣੇ ਮਾਰਾ ਨੇ ਮੈਨੂੰ ਦੋ ਚਾਰ ਚਪੇੜਾਂ ਲਾ ਦਿੱਤੀਆਂ ਨੇ। ਫਿਰ ਕਿਲੇ ਇਹਨਾਂ ਨੂੰ ਪਤਾ ਲੱਗਾ ਵੀ ਇਹ ਇਹਦੇ ਤੇ ਬੁਰੇ ਹਾਲਾਤ ਨੇ, ਵੀ ਇਹ ਤਾਂ ਭਈ ਵਾਕਈ ਇਹਨੂੰ ਕੁੱਤਿਆਂ ਨੇ ਵੱਢਾ ਵੈ, ਵੀ ਖੂਨ ਚੱਲੀ ਜਾਂਦਾ। ਉਹਨੇ ਮੈਨੂੰ ਇੱਥੇ ਛੱਡ ਦਿੱਤਾ ਨੇ, ਲਿਆ ਤੇ ਇੱਥੇ ਛੱਡ ਦਿੱਤਾ ਨੇ। ਮੈਂ ਸਰਕਾਰੀ ਗਿਆ ਤੇ ਜਿਹੜਾ ਆਧਾਰ ਕਾਰਡ ਮੇਰਾ ਹੈਗਾ ਸੀ, ਸਰਕਾਰੀ ਵਾਲੇ ਆਧਾਰ ਕਾਰਡ ਮੰਗਣ, ਆਧਾਰ ਕਾਰਡ ਲਿਆ, ਤੈਨੂੰ ਤਾਂ ਟੀਕੇ ਲਾਣੇ।
ਠੀਕ ਹੈ ਜੀ, ਠੀਕ।
ਮੈਨੂੰ ਕੋਈ ਟੀਕਾ ਨਹੀਂ ਲੱਗਿਆ, ਕੋਈ ਕੁਛ ਨਹੀਂ। ਮੈਂ ਬੜੀ ਉਂਝ ਕੀਤੀ ਏ ਵੀ ਮੈਨੂੰ ਟੀਕਾ ਲੱਗ ਜਾਵੇ ਜਾਂ ਟੀਕਾ ਪੱਟੀ ਹੋ ਜਾਵੇ।
ਠੀਕ ਠੀਕ ਹੈ।
ਹਾਂ।